ਚਲੋ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅੱਜ ਬਹੁਤ ਹੀ ਭਾਈ ਇਹ ਭਾਗਾਂ ਵਾਲਾ ਦਿਨ ਹੈ ਕਿ ਇਹ ਰਾਜਪੁਰੇ ਦੇ ਇੱਕ ਭਾਗ ਖੁੱਲ ਗਏ, ਜਿਹੜਾ ਇਹ ਰਸਤਾ ਬਾਈਪਾਸ ਇੱਧਰ ਦੀ ਓਵਰ ਬ੍ਰਿਜ ਚਾਲੂ ਹੋ ਗਿਆ। ਇਹ ਓਵਰ ਬ੍ਰਿਜ ਬੰਦ ਹੋਣ ਦੇ ਨਾਲ ਬਹੁਤ ਕਠਿਨਾਈ ਲੋਕਾਂ ਨੂੰ ਆਉਂਦੀ ਸੀ, ਜਿਹਦੇ ਵਿੱਚ ਕੋਈ ਬਿਮਾਰ ਮਰੀਜ਼ ਆਉਂਦਾ ਸੀ, ਉਹ ਵੀ ਇੱਥੇ ਰੁਕਾਵਟ ਦੇ ਵਿੱਚ ਫਸਦਾ ਸੀ। ਜਿਹੜੇ ਪੜ੍ਹਨ ਵਾਲੇ ਬੱਚੇ, ਉਹ ਵੀ ਇੱਥੇ ਰੁਕਾਵਟ 'ਚ ਫਸਦੇ ਸੀ। ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਬਹੁਤ ਦਿੱਕਤ ਪ੍ਰੋਬਲਮ ਆਉਂਦੀ ਸੀ। ਸਾਰਾ ਬਾਜ਼ਾਰ ਇਹਦੇ ਕਾਰਨ ਕਰਕੇ ਇੱਕ ਤਰ੍ਹਾਂ ਠੱਪ ਹੋ ਗਿਆ ਸੀ, ਫੇਲ ਹੋ ਗਿਆ ਸੀ। ਤੇ ਬਹੁਤ ਹੀ ਅੱਜ ਖੁਸ਼ੀ ਦਾ ਦਿਨ ਹੈ, ਵਧਾਈ ਦਾ ਦਿਨ ਹੈ। neenamittal ਜੀ ਨੂੰ ਵਧਾਈ ਦਿੰਦੇ ਆ ਭਾਈ, ਇਹ ਤੁਸੀਂ ਬਹੁਤ ਪ੍ਰੋਪਗੈਂਡੇ ਕਰਕੇ ਇਹ ਜਲਦੀ ਤੋਂ ਜਲਦੀ ਪੁਲ ਤਿਆਰ ਕਰਵਾਇਆ। ਇਹਦੇ ਵਿੱਚ ਲੋਕ ਤੁਹਾਡੀ ਵੀ ਸ਼ੋਭਾ ਹੋਈ ਹੈ ਤੇ ਪਬਲਿਕ ਨੂੰ ਵੀ ਬਹੁਤ ਸਹੂਲਤ ਮਿਲੀ ਹੈ। ਬਹੁਤ।
ਅੱਛਾ, ਤੁਹਾਨੂੰ ਵੀ ਇਹੀ ਰਸਤਾ ਲੱਗਦਾ ਜੀ?
ਹਾਂਜੀ, ਸਾਡੇ ਉੱਪਰਲੇੜੀ ਪਿੰਡਾਂ ਨੂੰ, ਸਾਡੇ ਉੱਪਰਲੇੜੀ ਤੋਂ ਲੈ ਕੇ ਚੁੰਨੀ ਮਾਜਰਾ ਚੁੰਨੀ ਤੱਕ ਇਹ ਰਸਤਾ, ਸਾਧੂਕੋਟ ਨੂੰ ਵਗੈਰਾ ਸਾਰੇ ਪਿੰਡਾਂ ਨੂੰ ਇਹ ਸਾਨੂੰ ਲੱਗਦਾ ਏ। ਸਾਨੂੰ ਬੜੀ ਖੁਸ਼ੀ ਹੋਈ ਹੈ ਜੀ, ਅੱਜ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਬਾਕੀ ਸਾਰੀ ਸੰਗਤ ਦਾ, ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ।